ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸ਼ੰਨਾ ਗੁਲਾਬ ਸਿੰਘ ਵਾਲਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਦੋ ਨਗ ਤੁਹਾਨੂੰ ਦਿਖਾ ਦਿਆਂਗੇ। ਇੱਕ ਪੰਜਾਬ ਵਾਲੀ ਜਰਸੀ, ਛੋਟੇ ਛੋਟੇ ਸਿੰਗ ਜ਼ਰੂਰ ਹੈਗੇ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਗੱਲਬਾਤ ਬਾਈ ਮੰਦਰ ਨਾਲ ਕਰਾਵਾਂਗੇ। ਇੱਕ ਕਹਿਰ ਸ਼ਹਿਰ ਨਸਲ ਦੀ ਵੱਛੀ ਦਿਖਾ ਦਿਆਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਬਾਈ ਮੰਦਰ?
ਵਧੀਆ ਬੂਟੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9855533687।
ਪਿੰਡ ਜੀ?
ਪਿੰਡ ਸ਼ੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ, ਤੇ ਨੇੜੇ ਤੇੜੇ ਪਿੰਡ ਆਪਣੇ ਮੇਨ
ਪਿੰਡ ਭਦੌੜ, ਨੈਣੇ ਵਾਲਾ, ਘੰਡਾ ਬੰਨਾ ਦੇ, ਇਹਨਾਂ ਪਿੰਡਾਂ ਦੇ ਵਿਚਾਲੇ।
ਬਠਿੰਡੇ ਜ਼ਿਲ੍ਹੇ ਦਾ ਪਿੰਡ ਇੱਧਰ ਭਾਈ ਰੂਪਾ ਵੀ ਨੇੜੇ ਆ।
ਹਾਂ ਜੀ, ਬਠਿੰਡਾ ਹੱਦ ਤੇ ਆ ਗਿਆ ਪਿੰਡ ਨਾਲ ਲਾ ਕੇ।
ਠੀਕ ਆ। ਤੇ ਕਿੰਨੇ ਨਗ? ਦੋ ਨਗ ਦਿਖਾਉਣੇ ਜੀ।
ਦੋ ਲੱਗ ਗਏ, ਦੋ ਵੇਚ ਗਏ ਹੁਣ।
ਠੀਕ ਆ। ਜਿਹੜੀ ਆਪਾਂ ਪੰਜਾਬ ਵਾਲੀ ਜਰਸੀ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਆ ਇਹ?
ਹਾਂ ਜੀ ਹਾਂ, ਇਹ ਦੂਜਾ ਸੂਆ ਹੈ। ਮਾੜੇ ਮਾੜੇ ਸਿੰਗ ਹੈਗੇ ਇੰਚ ਇੰਚ ਦੇ।
ਨਾ ਮਾਤਰੀ ਆ ਹਨਾ।
ਤੇ ਹਾਂ, ਚਵਾਈ ਸੀਲ, ਦੁੱਧ 16 ਲੀਟਰ ਅੱਜ ਤਿਆਰ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਬਸ ਚੌਥਾ ਕੁ ਦਿਨ ਇਹਨੂੰ, ਪੰਜ, ਅੱਜ ਪੰਜਵਾਂ।
ਤੇ ਕਿੰਨਾ ਦੁੱਧ ਬਾਜੂ ਜੀ ਹੋਰ?
ਦੁੱਧ ਚਾਹੀਦਾ 20 ਜੀ।
20।
ਹਾਂ, ਪੂਰਾ ਚੰਗੀ ਫੈਟ ਆਊ।
ਤੇ ਪਾਊ ਵੀ ਫੈਟ ਵਾਲਾ ਹਨਾ, ਤੇ ਮਗਰ ਵੀ ਵੱਛੀ ਹੈਗੀ ਨਾੜੂਆ ਨਾਲ ਹਨਾ।
ਮਗਰ ਵੱਛੀ ਨਾਲ ਬਣਾ ਜੀ, ਨਾਲੇ ਉਹਦਾ ਝੱਟ ਵੀ ਪਰ ਹੈਗਾ
ਆਹ ਦੇਖੋ ਜੀ, ਨਾੜੂਆ ਨਾਲ ਹੈਗਾ। ਲਿਆਓ ਜੀ ਇਹਨੂੰ, ਬੈਡ ਨੂੰ ਕੱਢੋ ਬਾਹਰ, ਤੋਰਾ ਤਾਰਾ ਕਰਾਈਏ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਲੇਵੇ ਦੀ ਪੂਰੀ ਸਾਫ਼ ਆ ਜੀ, ਕੁਆਲਿਟੀ ਚੰਗੀ ਆ। ਦੁੱਧ ਬਾਈ ਦਾ ਕਹਿਣਾ ਵੀ 16 ਕਿਲੋ ਰੈਡੀ ਆ ਤੇ 20 ਕਿਲੋ ਦੁੱਧ ਇਹ ਦੇ ਸਕਦੀ ਹੈਗੀ। ਆਹ ਦੇਖੋ ਜੀ, ਸਾਈਜ਼ ਪੂਰਾ ਚੰਗਾ, ਥਣ ਲੇਵੇ ਦੀ ਪੂਰੀ, ਥਣਾ ਥੁਣਾ ਦੀ ਓਕੇ ਆ ਬਾਈ ਫਿਰ।
ਬਾਈ, ਜਮਾ ਆਪਣੀ ਗਰੰਟੀ, ਧਾਰ ਬਣਾ ਮਾਰਨ ਜਿਹਨੇ ਧਾਰ ਦੀ ਵੀ ਆਪਣੀ ਗਰੰਟੀ ਹੋ ਜੇ, ਉਹਦੀ ਵੱਧ ਘੱਟ ਹੋ ਜੇ।
ਓਕੇ ਜੀ। ਆਹ ਦੇਖੋ ਜੀ, ਬਾਕੀ ਦਾ ਇਹ ਜੀ ਵੈੜ ਜੀ ਬਹੁਤ ਘੱਟ ਨਿਕਲਦੀ ਆ, ਚੰਗੀ ਵੈੜ ਆ, ਚੰਗੇ ਪਿੱਠ ਪੁੜੇ ਦੀ ਆ, ਤੇ ਬਾਕੀ ਗਰਮੀ ਇਹਦੇ ਨੇੜੇ ਤੇੜੇ ਵੀ ਨਹੀਂ ਆਉਣੀ ਹਨਾ।
ਨਾ ਨਾ ਜੀ, ਜਮਾ ਅੱਜ ਕੱਲ ਚੱਲਦੀ ਹੈ।
ਓਕੇ ਜੀ, ਮਿਲਕ ਵੇਨ ਚੰਗੀ, ਤੇ ਬਾਕੀ ਦਾ ਅੱਗੇ ਪਿੱਛੇ ਦਾ ਹਵਾਨਾ ਵੈੜ ਦਾ, ਤੇ ਮਗਰ ਵੀ ਉਹੋ ਜਿਹੀ ਕੋਈ ਵੱਛੀ ਆ ਇਹਦੇ। ਆਹ ਦੇਖੋ ਜੀ, ਬੱਚੇ ਦਾ ਜ਼ਰੂਰ ਕਰਦੀ ਆ ਥੋੜਾ ਜਿਹਾ। ਬੰਨੋ ਜੀ, ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਬਣੇ ਰਹੋ। ਮੂਹਰ ਤੋਂ ਗੁੱਠਾਂ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਹਵਾਨਾ ਚੰਗਾ, ਮੂਹਰੋਂ ਵੀ ਚੰਗਾ ਤਿਆਰ ਕਰੀ ਬੈਠੀ ਆ, ਮਗਰੋਂ ਵੀ।
ਮਾੜਾ ਬੱਚਾ ਦਾ
ਆਹ ਦੇਖੋ ਜੀ, ਠੰਡੀ ਠੁੰਡੀ ਪੂਰੀ ਆ ਨਾ ਬਾਈ।
ਬੱਚੇ ਤੋਂ ਬਿਨਾ। ਹਾਂ, ਪਸੰਦ ਵੀ ਚੱਕ ਲਿਆਉਂਦੇ।
ਆਹ ਦੇਖੋ ਵੀਰੋ, ਬੱਚਾ ਆਪਾਂ ਲਾਤਾ ਹੈਗਾ। ਠੀਕ ਆ ਜੀ, ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬੱਚਾ ਆਪਾਂ ਬੰਨ ਰਹੇ ਹਾਂ ਜੀ। ਠੀਕ ਹੈ ਜੀ। ਆਹ ਦੇਖੋ, ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ। ਧਾਰਾਂ ਤੁਹਾਨੂੰ ਚੈੱਕ ਕਰਾ ਦਿਆਂ, ਰੇਟ ਪੁੱਛ ਕੇ ਦੱਸਾਂ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ। ਲਿਆਓ ਜੀ, ਕਿਉਂਕਿ ਬਾਪੂ ਜੀ ਤੋਂ ਬੈਠਾ ਨਹੀਂ ਆਂਦਾ ਹਨਾ ਜੀ।
ਨਾ ਨਾ, ਮੈਂ ਤਾਂ ਇਹਦੀ ਲੈਣਾ।
ਵੈਦੂ ਦਾ ਕੀ ਤਸੱਲੀ ਹੋ ਜੂ, ਥੱਲੇ ਆਪਾਂ ਪੀੜ੍ਹੀ ਡਾਹ ਕੇ ਉਹ ਧਾਰਾਂ ਮਾਰਤੀਆਂ ਨਾ।
ਆਹ ਦਿਖਾ ਦੀ ਸਮਾਰ ਕੇ
ਆਹ ਦੇਖੋ ਜੀ, ਧਾਰ ਧੂਰ ਫਿਰ ਪੋਲੀ ਹੈ ਜੀ ਪੂਰੀ।
ਐ ਜੀ, ਹੁਣ ਤੁਹਾਨੂੰ ਦੇਖਦੇ ਕੋਈ ਹੈ।
ਓਕੇ, ਮਗਰ ਲੈ ਜਾਓ ਮਾਰ ਦਿਓ ਜੀ। ਬਾਕੀ ਚਾਰ ਚੁਫੇਰੇ ਦੀ ਕੰਪਲੀਟ ਆ ਤੇ ਜੇਰ ਕੰਪਲੀਟ ਆ ਜੀ।
ਆਪਣੀ ਗਰੰਟੀ।
ਓਕੇ ਜੀ, ਬਸ ਬਾਹਲਾ ਕਾਹਨੂੰ ਆਪਾਂ ਕੱਢਣਾ। ਓਕੇ, ਆਹ ਦੇਖੋ ਜੀ,
ਆ ਲੱਗਿਆ ਹੋਇਆ।
ਧਾਰਾਂ ਧੂਰਾਂ ਦੀ ਕੁਆਲਿਟੀ ਇੱਕ ਨੰਬਰ ਹੈ ਜੀ। ਆਇਓ ਤੁਸੀਂ ਧਾਰਾਂ ਮਾਰ ਕੇ ਵੀ ਲਿਜਾ ਸਕਦੇ ਹੋ, ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਮੂਹਰਲਿਆਂ ਦੇ ਉੱਪਰ ਹੋਰ ਮਾਰ ਦੇ ਚਾਰ ਫੋਨ। ਓਕੇ ਜੀ। ਆ ਦੇਖੋ ਪ੍ਰੋਪਰ, ਆ ਦੇਖੋ ਕਿਲੋ ਦੁੱਧ ਆਪਾਂ ਕੱਢ ਕੇ ਦਿਖਾਤਾਗਾ। ਥਣਾ ਥੁਣਾ ਦੀ ਓਕੇ ਜਮਾਂ। ਖੋਲ ਦਿਓ ਜੀ ਨਿਆਣਾ, ਚੱਕੋ ਜੀ। ਹਾਂਜੀ, ਕਿੰਨੇ ਪੈਸੇ ਲਵਾਂਗੇ ਫਿਰ ਇਹਦੇ ਆਪਾਂ?
ਇਹਦਾ ਮੁੱਲ 75,000 ਹੀ, ਆਪਾਂ ਬਸ ਬਾਹਲਾ ਨਹੀਂ ਫਰਕ ਕਰਦੇ, ਲੈਣ ਦੇਣ ਦੀ ਕਰੇ।
ਮਾਨਤਾਨ ਤਾਂ ਹੋ ਜੂਗਾ।
ਹਾਂ, ਮਾਨ ਤਾਨ ਕਰਾਂ।
2 ਨੰਬਰ ਵੱਛੀ ਐਰ ਸ਼ਹਿਰ ਚ ਪੈਂਦੀ ਹੈ।
ਹਾਂ ਜੀ ਹਾਂ।
ਇਹਦੀ ਕੀ ਡਿਟੇਲ ਹੈ ਜੀ? ਕਿੰਨੀ ਉਮਰ ਆ ਗਈ ਇਹਦੀ?
ਬਾ ਆਪਾਂ ਲੈ ਕੇ ਆਂਦੀ ਹੈ।
ਓਕੇ ਜੀ। ਖੀਰੀ
ਉਮਰ ਬਾਰੇ ਆਪਾਂ ਐਵੇਂ ਗੱਪ ਮਾਰੀਏ ਕਿ ਵੀ ਉਮਰ ਜਦੋਂ ਆਪਾਂ ਮੁੱਲ ਹੀ ਲਿਆਂਦੀ।
ਮੂੰਹੋਂ ਕਿਵੇਂ ਖੀਰੀ ਹੈ?
ਮੂੰਹ ਖੀਰੀ ਹੈ।
ਐਰ ਸ਼ਹਿਰ ਚ ਆ ਗਈ ਹੈ ਨਾ?
ਐਰ ਸ਼ਹਿਰ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਕੁਆਲਿਟੀ ਚੰਗੀ। ਕੀ ਰੇਟ ਆ ਗਿਆ ਜੀ ਇਹਦਾ?
ਇਹਦਾ ਮੈਂ ਮੁੱਲ 25 ਕਰਦੇ ਆ।
25, ਮਾਨਤਾਨ ਹੋ ਜੂ ਵਿੱਚੋਂ?
ਹੋ ਜੂਗਾ।
ਟੀਕਾ ਕਿੰਨੇ ਚਿਰ ਨੂੰ ਲੈ ਸਕਦੀ ਹੈ ਜੀ?
ਮੇਰੇ ਹਿਸਾਬ ਤਾਂ ਮਹੀਨੇ ਮਹੀਨੇ ਤੱਕ, 2 ਮਹੀਨੇ ਤੱਕ।
ਪਿਓਰ ਐਰ ਸ਼ਹਿਰ ਆ ਹਨਾ?
ਹਾਂ।
ਤੇ ਥਣਾ ਥੁਣਾ ਦੀ ਫਿਰ ਚਾਰ ਹੀ ਆ?
ਹਾਂ, ਜਮਾ ਕੱਲਾ ਕੱਲਾ।
ਓਕੇ ਜੀ, ਚਾਰ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ ਵੱਖਰੀ। ਆ ਲਓ ਜੀ। ਤੇ ਫੇਸ ਫੂਸ ਦੀ ਜਮਾ ਐਨ ਪਿਓਰ, ਆਪਾਂ ਇਹਨੂੰ ਐਰ ਸ਼ਹਿਰ ਕਹਿ ਸਕਦੇ ਹਾਂ ਨਾ ਜੀ?
ਹਾਂ ਜੀ, ਹੈ ਹੀ ਯਾਰ ਸਰ।
ਝੋਲੀ ਦਿਖਾ ਦਿਆਂ ਤੁਹਾਨੂੰ ਨੇੜੇ ਤੋਂ। ਆ ਦੇਖੋ ਜੀ ਝੋਲੀ।
ਹਾਂ ਜੀ, ਆਪਾਂ ਦਿਖਾ ਦਿੰਦੇ ਥਣ।
ਦੱਸ ਗਏ ਵੀਰੇ, ਚਾਰੇ ਥਣ ਨਿਖੜਵੇਂ ਬਣਨੇ ਆ ਤੇ ਜਦੋਂ ਬਣੀ।
ਲੈ।
ਓਕੇ ਵੀਰੇ।
ਇਹਦੇ ਥਣ।
ਠੀਕ ਹੈ ਜੀ, ਦੇਖ ਗਏ।
ਕੱਲਾ ਕੱਲਾ ਥਣ।
25,000 ਚ ਮਾਨਤਾਨ ਤੇ ਇਹਦਾ 75,000 ਚ ਮਾਨਤਾਨ। ਨੰਬਰ ਫੇਰ ਬੋਲ ਦਿਓ ਜੀ।
ਹਾਂ ਜੀ। ਕਿਵੇਂ?
ਨੰਬਰ ਬੋਲੋ ਜੀ।
9855533687।
ਪਿੰਡ ਸ਼ੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹੇ ਬਰਨਾਲੇ ਦਾ ਪਿੰਡ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ।